ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਸੀ ਮਾਰਨਿੰਗ ਦਾ, ਸਾਢੇ ਛੇ ਦਾ ਟਾਈਮ ਸੀਗਾ ਇਹ, ਤੇ ਮੈਂ ਧੋ ਰਹੀ ਸੀ ਕੱਪੜੇ। ਕੱਪੜੇ ਅੱਜ ਸੈਮੀ ਮਸ਼ੀਨ 'ਚ ਧੋ ਰਹੀ ਹਾਂ। ਜਿਵੇਂ ਜਿਵੇਂ ਧੋਤੇ ਜਾ ਰਹੇ ਸੀ, ਨਾਲ ਦੀ ਨਾਲ ਸੁੱਕਣੇ ਪਾਈ ਜਾ ਰਹੀ ਸੀ। ਮੈਂ ਕਿਹਾ ਚਲੋ ਬਾਹਰ ਪਹਿਲਾਂ ਕੱਪੜਿਆਂ ਦਾ ਕੰਮ ਖਤਮ ਕਰਕੇ ਫਿਰ ਅੰਦਰਲੇ ਕੰਮ ਕਰੂੰਗੀ। ਕੰਮ ਅੱਜ ਇੰਨੇ ਜ਼ਿਆਦਾ ਸੀ, ਮੈਨੂੰ ਸਮਝ ਹੀ ਨਹੀਂ ਆ ਰਹੀ ਸੀ ਪਹਿਲਾਂ ਮੈਂ ਅੰਦਰਲੇ ਕੰਮ ਕਰਾਂ ਕਿ ਕੱਪੜੇ ਪਾਵਾਂ, ਕੀ ਕਰਾਂ। ਫਿਰ ਮੈਂ ਕਿਹਾ ਚਲੋ ਐਂ ਕਰਦੀ, ਮੈਂ ਬਾਹਰਲੇ ਕੰਮ ਖਤਮ ਕਰਕੇ ਨਾ ਫਿਰ ਅੰਦਰ ਆ ਜਾਊਂਗੀ, ਕਿਉਂਕਿ ਧੁੱਪ ਆ ਜੂ ਬਾਹਰ, ਫਿਰ ਮੈਨੂੰ ਬਾਹਰਲੇ ਕੰਮ ਕਰਨੇ ਧੁੱਪ 'ਚ ਔਖੇ ਹੋ ਜਾਣਗੇ। ਇਸ ਕਰਕੇ ਪਹਿਲਾਂ ਬਾਹਰਲੇ ਕੰਮ ਫਿਨਿਸ਼ ਕਰਦੀ ਹਾਂ। ਕੱਪੜੇ ਸੈਮੀ 'ਚ ਹੀ ਪਾਏ ਨਾ, ਫੁੱਲੀ 'ਚ ਨਹੀਂ ਪਾਏ, ਕਿਉਂਕਿ ਬਹੁਤ ਜ਼ਿਆਦਾ ਵੱਡਾ ਲੋਡ ਨਹੀਂ ਸੀ ਵੀ ਡਰਮ ਮੈਨੂੰ ਲੱਗਦਾ ਭਰਨਾ ਨਹੀਂ ਸੀ ਕੱਪੜਿਆਂ ਨਾਲ। ਇਸ ਕਰਕੇ ਮੈਂ ਸੋਚਿਆ ਚਲੋ ਸੈਮੀ 'ਚ ਹੀ ਪਾ ਲੈਂਦੀ ਹਾਂ। ਸੈਮੀ 'ਚ ਹੀ ਧੋਤੇ ਜਾ ਰਹੇ ਸੀ ਕੱਪੜੇ ਅਤੇ ਨਾਲ ਨਾਲ ਪਾ ਰਹੀ ਸੁੱਕਣੇ। ਫੁੱਲੀ ਮਸ਼ੀਨ 'ਚ ਇਹ ਹੁੰਦਾ ਕੱਪੜੇ ਸਾਰੇ ਇਕੱਠੇ ਦੇਖੋ ਆਪਣੇ ਸੁੱਕ ਕੇ ਬਾਹਰ ਆ ਜਾਂਦੇ ਨੇ, ਇਕੱਠੇ ਆਪਾਂ ਸੁੱਕਣੇ ਪਾ ਦਿੰਦੇ ਹਾਂ। ਸੈਮੀ 'ਚ ਜਿਵੇਂ ਜਿਵੇਂ ਇੱਕ ਲੋਡ ਧੋਤਾ ਗਿਆ ਉਹ ਸੁੱਕਣਾ ਪਾ ਦਿਓ, ਨੈਕਸਟ ਲੋਡ ਮਸ਼ੀਨ 'ਚ ਧੋਣ ਲਈ ਪਾ ਦਿਓ, ਉਵੇਂ ਆਪਾਂ ਦੇਖੋ ਨਾ ਸੁੱਕਣੇ ਪਾਈ ਜਾਂਦੇ ਹਾਂ ਅਤੇ ਨੈਕਸਟ ਲੋਡ ਧੋਣ ਲਈ ਲਾ ਦਿੰਦੇ ਹਾਂ। ਇਸ ਤਰ੍ਹਾਂ ਆਪਣਾ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਂਦਾ ਅਤੇ ਮਿਹਨਤ ਵੀ ਉੱਤੇ ਫਿਰਤ ਵੀ ਜ਼ਿਆਦਾ ਹੋ ਜਾਂਦੀ ਹੈ ਕੱਪੜਿਆਂ ਉੱਪਰ। ਧੁੱਪ ਵਧੀਆ ਸੀ, ਫਿਰ ਉਹ ਤੋਂ ਬਾਅਦ ਥੋੜ੍ਹੀ ਬੱਦਲਵਾਈ ਵੀ ਹੋ ਗਈ, ਚਲੋ ਕੱਪੜੇ ਪਰ ਵਧੀਆ ਸੁੱਕ ਗਏ ਸੀਗੇ। ਗਰਮੀ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਗਰਮੀ ਹੋਈ ਪਈ ਸੀ, ਮੇਰੇ ਤਾਂ ਨਾ ਬਿਲਕੁਲ ਪਸੀਨੋ ਪਸੀਨੀ ਹੋਈ ਪਈ ਸੀਗੀ। ਕੰਮ ਕਰਨੇ ਪੈਂਦੇ ਚਾਹੇ ਕਿੰਨੀ ਗਰਮੀ ਹੈ, ਜਿਹੜੇ ਕੰਮ ਕਰਨੇ ਨੇ ਉਹ ਤਾਂ ਕੰਮ ਖਤਮ ਕਰਕੇ ਹੀ ਖੁਸ਼ੀ ਮਿਲਦੀ ਆ, ਚਾਹੇ ਕਿੰਨੀ ਗਰਮੀ ਲੱਗੀ ਚੱਲੇ। ਫਿਰ ਤਾਂ ਇਹ ਹੁੰਦਾ ਵੀ ਕੰਮ ਖਤਮ ਹੋਵੇ, ਕੰਮ ਖਤਮ ਹੋਵੇ, ਫਿਰ ਬੈਠਣ 'ਤੇ ਹੀ ਆ। ਫਿਰ ਉਹ ਜਿਹੜਾ ਬਾਅਦ ਰੈਸਟ ਵਾਲਾ ਟਾਈਮ ਆ ਨਾ ਦਿਮਾਗ 'ਚ ਉਹ ਘੁੰਮ ਰਿਹਾ ਹੁੰਦਾ ਵੀ ਆਹ ਕੰਮ ਕਰ ਲਈਏ ਫਿਰ ਆਪਣਾ ਰੈਸਟ ਟਾਈਮ ਆਊਗਾ, ਬੱਚਿਆਂ ਵਾਂਗੂ ਆਹ ਕੰਮ ਕਰ ਲਈਏ ਫਿਰ ਆਪਣਾ ਰੈਸਟ ਟਾਈਮ ਆਉਣ ਵਾਲਾ ਬਸ। ਆਹ ਹੈਗਾ ਸਾਰਾ D-mart ਵਾਲਾ ਸਮਾਨ। ਹੁਣ ਮੈਂ ਇਹ ਸੰਭਾਲਦੇ ਕੱਪੜੇ ਧੋ ਕੇ ਆਈ ਹਾਂ ਬਾਹਰ ਪਹਿਲਾਂ, ਹੁਣ ਇਹ ਸਾਂਭਦੇ ਫਿਰ ਟੇਬਲ ਖਾਲੀ ਹੋਊਗਾ ਹੈ ਨਾ, ਸਮਾਨ ਸਮੂਗਾ, ਫਿਰ ਕੰਮ ਖਤਮ ਹੋਊਗਾ, ਕਿਉਂਕਿ ਇਹਨੂੰ ਆਪਾਂ ਬਾਹਲਾ ਟਾਈਮ ਐਂ ਛੱਡ ਨਹੀਂ ਸਕਦੇ ਹੈਗੀ। ਰਾਤ ਮੈਂ ਨਾ ਪੈਣ ਵੇਲੇ ਸਾਰਾ ਸਮਾਨ ਅਲੱਗ-ਅਲੱਗ ਕਰਕੇ ਰੱਖਤਾ ਸੀ, ਕਿਉਂਕਿ ਸਵੇਰੇ ਤਾਂ ਕਿ ਮੇਰਾ ਕੰਮ ਨਾ ਜ਼ਿਆਦਾ ਵਧੇ, ਮੈਂ ਚੱਕਾਂ ਤੇ ਸਾਂਭੀ ਚੱਲਾਂ। ਜਿਵੇਂ ਸਾਬਣ ਸਰਫ ਅਲੱਗ ਕਰਤਾ, ਬਿਸਕਿਟ ਨਮਕੀਨ ਕੋਈ ਦਾਲ ਦਾਣਾ ਪਾਣੀ ਅਲੱਗ ਕਰਤਾ, ਇਸ ਤਰ੍ਹਾਂ ਅਲੱਗ-ਅਲੱਗ ਕਰਤਾ ਤਾਂ ਕਿ ਮੈਂ ਫਟਾਫਟ ਚੱਕ ਕੇ ਸਾਂਭੀ ਚੱਲਾਂ। ਕਾਲਾ ਨਮਕ, ਸੌਂਫ, ਬਿਸਕਿਟ, ਕੌਫੀ, ਲੌਂਗ ਇਲਾਇਚੀ, ਆਹ ਨਿੰਬੂ ਪਾਣੀ ਵਾਲੇ ਪਾਊਚ, ਬੂੰਦੀ, ਟੂਟੀ ਫਰੂਟੀ। ਆਹ ਟੂਟੀ ਫਰੂਟੀ ਬੜੀ ਅੱਛੀ ਹੈ, ਪਹਿਲਾਂ ਵੀ ਅਸੀਂ ਲੈ ਕੇ ਆਏ ਸੀ D-mart 'ਚੋਂ, ਮਿਕਸ ਜਿਹੇ ਫਲੇਵਰ ਹੁੰਦੇ ਨੇ, ਅੱਛੀ ਉਹ ਸਾਰੀ ਨਾ ਦਵਿੰਦਰ ਨੇ ਮੈਂਗੋ ਸ਼ੇਕ 'ਚ ਪਾ ਕੇ ਯੂਜ਼ ਕੀਤੀ ਹੈ, ਅੱਛਾ ਫਲੇਵਰ ਹੁੰਦਾ ਇਹਦਾ। ਹਲਦੀ, ਬਿਸਕਿਟ ਹੋ ਗਿਆ ਵਾਲੀ, ਚਣੇ, ਵਾਈਟ ਚਣੇ, ਕਾਲੇ ਚਣੇ, ਦਲੇ ਹੋਏ ਚਣਿਆਂ ਦੀ ਦਾਲ, ਸੋਆ ਸਟਿਕਸ ਹੋ ਗਈਆਂ, ਚਾਹ ਪੱਤੀ, ਰਾਈਸ ਦਾ ਬੈਗ ਹੋ ਗਿਆ, ਇਹ ਵੀ ਚਾਹ ਪੱਤੀ, ਰਸ ਰਸ 'ਤੇ ਆਫਰ ਲੱਗਿਆ ਹੋਇਆ ਸੀ ਬਾਏ ਵਨ ਗੈਟ ਵਨ, ਪਰ ਅਸੀਂ ਇੱਕੋ ਪੈਕੇਟ ਹੀ ਲਿਆ ਕਿਉਂਕਿ ਮੌਸਮ ਸਲਾਬਾ, ਫਿਰ ਜ਼ਿਆਦਾ ਇਕੱਠੇ ਲੈਣ ਨਾਲ ਫਿਰ ਚੀਜ਼ ਖਰਾਬ ਹੋ ਜਾਂਦੀ ਹੈ ਨਾ। ਆਹ ਹੋ ਗਏ ਮਸਾਲੇ, ਗਰਮ ਮਸਾਲਾ ਕੈਚ ਦਾ, ਆਹ ਹੈਗਾ ਰਾਇਤਾ ਮਸਾਲਾ। ਦਵਿੰਦਰ ਕਹਿੰਦਾ ਯੂਜ਼ ਕਰੋ, ਮੈਂ ਕਿਹਾ ਮੈਂ ਤਾਂ ਘਰੇ ਬਣਾਉਣੀ ਹੁੰਦੀ ਹਾਂ, ਕਹਿੰਦੇ ਨਹੀਂ ਤੁਸੀਂ ਇੱਕ ਵਾਰ ਯੂਜ਼ ਕਰਕੇ ਦੇਖੋ ਆਹ ਵਾਲਾ। ਚ ਇਹਨਾਂ ਨੂੰ ਐਂ ਸੀ ਕੋਈ ਅਲੱਗ ਫਲੇਵਰ ਆਊਗਾ ਇਹ 'ਚੋਂ, ਦੇਖਦੇ ਆ ਬਾਕੀ ਕਰਾਂਗੇ ਯੂਜ਼ ਫਿਰ ਪਤਾ ਲੱਗੂਗਾ। ਬੇਸਨ ਹੋ ਗਿਆ, ਆਹ ਹੋ ਗਈ ਸ਼ੱਕਰ, ਜੈਗਰੀ ਪਾਊਡਰ, ਨਮਕ ਹੋ ਗਏ, ਸਾਬਣ, ਸਰਫ, ਓਡੋਨਿਲ, ਡਰੇਨੈਕਸ, ਇਹ D-mart 'ਚੋਂ ਨਾ ਆਹ ਵਾਲੀ ਡਰੇਨੈਕਸ ਮਿਲਦੀ ਹੁੰਦੀ ਕੀਵੀ ਦੀ। Colgate, Vim liquid, hand wash, face wash ਹੋ ਗਿਆ, ਕੋਕਾ ਪਾਊਡਰ ਹੋ ਗਿਆ, ਆਹ ਵਾਲਾ ਹੈਗਾ ਕੋਕਾ ਪਾਊਡਰ, ਸੋਪਸ ਹੋ ਗਈਆਂ, ਟੋਇਲਟ ਪੇਪਰ ਰੋਲ, ਲਾਹੌਰੀ ਜ਼ੀਰਾ ਹੋ ਗਿਆ। ਆਹ ਸਮਾਨ ਲੈ ਕੇ ਆਂਦਾ। ਹੁਣ ਮੈਂ ਸਾਰਾ ਸਮਾਨ ਇਹ ਸੰਭਾਲਦੀ ਹਾਂ ਆਪਦੀ ਆਪਦੀ ਜਗ੍ਹਾ 'ਤੇ, ਥਾਂ ਸਿਰ ਟਿਕਾਣੇ ਸਿਰ ਇਹਨਾਂ ਨੂੰ ਪਹੁੰਚਾਉਣੀ ਹੈ। ਟੇਬਲ ਖਾਲੀ ਹੋਊਗਾ ਨਾ, ਫਿਰ ਕੰਮ ਖਤਮ ਹੋਊਗਾ। ਹੁਣ ਸੰਭਾਲਣਾ ਸੀਗਾ ਰਾਸ਼ਨ, ਸਾਰਾ ਰਾਸ਼ਨ ਸੰਭਾਲ ਰਹੀ ਹਾਂ ਨਾ, ਜਿੱਥੇ ਜਿੱਥੇ ਰੱਖਣਾ ਉੱਥੇ ਰੱਖ ਰਹੀ ਹਾਂ। ਇਹ ਹੈਗਾ ਬਾਕਸ ਜਿਹਦੇ ਵਿੱਚ ਮੈਂ ਸਾਬਣਾਂ, ਸਰਫ ਵਗੈਰਾ, ਕਲੀਨਰਸ ਵਗੈਰਾ ਰੱਖਦੀ ਹੁੰਦੀ ਹਾਂ। ਇਹਦੇ ਵਿੱਚ ਦੇਖ ਲੈਂਦੀ ਹਾਂ ਪਹਿਲਾਂ ਵਾਲਾ ਸਮਾਨ ਕੀ ਕੁਛ ਪਿਆ, ਉਹ ਕੱਢਦੀ ਹਾਂ। ਜਿਹੜਾ ਕੋਈ ਮੈਨੂੰ ਲੱਗਦਾ ਵੀ ਮੈਂ ਬਾਥਰੂਮ 'ਚ ਲਿਜਾ ਕੇ ਯੂਜ਼ ਕਰਨਾ, ਉਹ ਰੱਖ ਲੈਂਦੀ, ਕੱਢ ਲੈਂਦੀ ਹਾਂ ਅਤੇ ਨਵਾਂ ਸਾਨ ਸਮਾਨ ਇਹ ਵੀ ਟਿਕਾ ਦਿੰਦੀ। ਪਹਿਲਾਂ ਵਾਲੀ ਜਿਹੜੀ ਦੋ ਚਾਰ ਚੀਜ਼ਾਂ ਪਈਆਂ ਨੇ, ਉਹ ਵੀ ਮੈਨੂੰ ਪਤਾ ਲੱਗ ਜੂ ਵੀ ਕੀ ਕੁਛ ਪਿਆ ਇਹਦੇ ਵਿੱਚ। ਇਹ ਸਾਬਣਾ ਸਰਫ ਵਾਸਤੇ ਮੈਂ ਇੱਕ ਬਾਕਸ ਲਗਾਇਆ ਹੋਇਆ ਤਾਂ ਕਿ ਸਾਰੀ ਅਲਮਾਰੀ ਵਿੱਚ ਸਮਾਨ ਆਪਣਾ ਫੈਲੇ ਨਾ, ਹੈ ਨਾ। ਤੁਸੀਂ ਬਾਕਸ ਬਾਹਰ ਕੱਢੋ, ਇਹਦੇ ਵਿੱਚ ਕੁਛ ਵੀ ਦੇਖ ਲਓ ਜਾਂ ਤੁਸੀਂ ਸਫਾਈ ਕਰਨੀ ਆ, ਕੁਛ ਦੇਖਣਾ, ਆਰਾਮ ਨਾਲ ਬਾਕਸ ਬਾਹਰ ਨਿਕਲ ਕੇ ਆਪਣਾ ਸਾਫ਼ ਵੀ ਹੋ ਜਾਂਦਾ ਅਤੇ ਸਮਾਨ ਵੀ ਬਹੁਤ ਥੋੜ੍ਹੀ ਜਗ੍ਹਾ 'ਚ ਆ ਜਾਂਦਾ। ਨਹੀਂ ਆਪਾਂ ਊਂ ਰੱਖ ਦਈਏ ਸਮਾਨ ਸਾਰਾ ਖਾਨਾ ਹੀ ਲੈ ਲੈਂਦਾ, ਸਾਰੇ ਕਿਤੇ ਆਪਾਂ ਖਾਨੇ 'ਚ ਸਮਾਨ ਹੀ ਖਿਲਾਰ ਕੇ ਬਹਿ ਜਾਂਦੇ ਹਾਂ। ਅਤੇ ਖਾਲੀ ਪੈਕਟ ਕੁਛ ਨਿਕਲੇ ਸੀ ਬਾਹਰ, ਮੈਂ ਕੱਢਤੇ ਅਤੇ ਸਮਾਨ ਸਾਬਣਾ ਸਰਫ ਵਗੈਰਾ ਮੈਂ ਟਿਕਾ ਤਾ। ਅਤੇ ਹੁਣ ਸਾਂਭਦੀ ਹਾਂ ਰਸੋਈ ਵਾਲਾ ਰਾਸ਼ਨ। ਰਸੋਈ ਵਾਲਾ ਰਾਸ਼ਨ ਕੁਛ ਚੀਜ਼ਾਂ ਜਿਹੜੇ ਦੋ ਚਾਰ ਬਿਲਕੁਲ ਖਤਮ ਨੇ, ਉਹ ਮੈਂ ਬਾਹਰ ਰੱਖ ਲੂੰਗੀ ਤਾਂ ਕਿ ਮੈਂ ਕੰਟੇਨਰ 'ਚ ਪਾ ਸਕਾਂ। ਜਿਹੜਾ ਮੈਨੂੰ ਲੱਗਦਾ ਹਾਲੇ ਡੱਬੇ ਥੋੜ੍ਹਾ ਥੋੜ੍ਹਾ ਸਮਾਨ ਪਿਆ ਵੀ ਹਨ, ਖਾਲੀ ਹੋਣਗੇ ਫੇਰ ਪਾਉਂਗੀ, ਉਹ ਮੈਂ ਰੱਖਦਾ ਨਹੀਂ। ਇੱਦਾਂ ਕਿ ਇਹ ਗੱਤੇ ਦਾ ਬਾਕਸ 'ਚ ਮੈਂ ਨਾ ਸਮਾਨ ਪਾ ਕੇ ਰੱਖ ਰਹੀ ਹਾਂ। ਪੈਂਟਰੀ ਵਿੱਚ ਹਜੇ ਮੈਂ ਨਹੀਂ ਰੱਖ ਰਹੀ, because ਮੈਂ ਬਹੁਤ ਠੰਡੇ ਦਿਮਾਗ ਨਾਲ ਪੈਂਟਰੀ 'ਚ ਮੈਂ ਫੇਰ ਰੱਖੂੰਗੀ। ਇੱਕ ਵਾਰ ਮੈਂ ਸਾਰਾ ਸਮਾਨ ਆਹ ਵਾਲੇ ਬਾਕਸ 'ਚ ਪਾ ਕੇ ਰੱਖਦਾ ਨਹੀਂ, ਜਦੋਂ ਕਿਤੇ ਮੇਰਾ ਵਧੀਆ ਖੁੱਲ੍ਹਾ ਟਾਈਮ ਲੱਗਿਆ ਨਾ, ਠੰਡੇ ਦਿਮਾਗ ਨਾਲ ਸ਼ਾਂਤੀ ਨਾਲ ਬਹਿ ਕੇ, ਫਿਰ ਮੈਂ ਸਮਾਨ ਸਾਰਾ ਪੈਂਟਰੀ ਵਿੱਚ ਸੈੱਟ ਕਰੂੰਗੀ ਵੀ ਕਿਹੜੀ ਚੀਜ਼ ਮੈਨੂੰ ਜਲਦੀ ਚਾਹੀਦੀ ਆ। ਜਿਹੜੀ ਮੈਨੂੰ ਲੱਗੂ ਚੀਜ਼ ਵੀ ਹਾਲੇ ਮੈਨੂੰ ਜਲਦੀ ਚਾਹੀਦੀ ਨਾ, ਉਹ ਬਾਕਸ ਵਿੱਚ ਹੀ ਰੱਖੂੰਗੀ। ਇਸ ਤਰ੍ਹਾਂ ਮੈਂ ਇੱਕ ਬਾਕਸ ਸਪੇਅਰ ਰੱਖਦੀ ਹੁੰਦੀ ਹਾਂ ਪੈਂਟਰੀ ਤੋਂ ਬਿਨਾਂ ਰਾਸ਼ਨ ਲਈ। ਅਤੇ ਹੁਣ ਸੰਭਾਲਣੇ ਸੀ ਬਿਸਕਿਟਸ। ਬਿਸਕਿਟਸ ਮੈਂ ਇੱਥੇ ਕਰੋਕਰੀ ਵਾਲੇ ਰੂਮ 'ਚ, ਡਾਈਨਿੰਗ ਹਾਲ 'ਚ ਹੀ ਮੈਂ ਰੱਖਦਾ ਨਹੀਂ ਹੁੰਦੀ, ਕਰੋਕਰੀ ਵਾਲੇ ਯੂਨਿਟ 'ਚ ਹੀ। ਬਿਸਕਿਟ ਨਮਕੀਨ ਮੇਰੇ ਇੱਥੇ ਪਏ ਹੁੰਦੇ ਨੇ। ਸਾਰਾ ਸਮਾਨ ਮੈਂ ਅਲੱਗ ਅਲੱਗ ਕਰਕੇ ਰੱਖਦੀ ਹੁੰਦੀ ਹਾਂ, ਸਾਬਣ ਸੋਡੇ ਅਲੱਗ ਹੈ ਨਾ, ਤਾਂ ਕਿ ਉਹਨਾਂ ਦੇ ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਸਮੈਲ ਨਾ ਜਾਵੇ। ਬਿਸਕਿਟਸ ਮੈਂ ਇੱਥੋਂ ਰੱਖਦੀ ਹੁੰਦੀ, ਇੱਥੇ ਚੱਕਣ ਈਜ਼ੀ ਹੋ ਜਾਂਦੇ ਨੇ। ਕਿਚਨ ਦਾ ਰਾਸ਼ਨ ਪਾਣੀ, ਨੂਣ, ਮਿਰਚ, ਮਸਾਲੇ, ਦਾਲਾਂ ਵਗੈਰਾ, ਉਹ ਮੈਂ ਪੈਂਟਰੀ 'ਚ ਰੱਖਦੀ ਹੁੰਦੀ ਹਾਂ। ਸਾਰਾ ਅਲੱਗ ਅਲੱਗ ਜਗ੍ਹਾ ਹੁੰਦੀ ਨਾ ਸਮਾਨ ਦੀ, ਫਿਰ ਉਵੇਂ ਜਿਵੇਂ ਆਪਾਂ ਨੂੰ ਸੈੱਟ ਕਰਨਾ ਪੈਂਦਾ ਅਤੇ ਉਵੇਂ ਜਿਵੇਂ ਦਿਮਾਗ ਵਿੱਚ ਆਪਣੇ ਫੀਡ ਹੋਇਆ ਹੁੰਦਾ ਵੀ ਆਪਣਾ ਆਹ ਸਮਾਨ ਇੱਥੇ ਪਿਆ, ਉਹ ਕੋਈ ਵੀ ਚੀਜ਼ ਉਹਦੇ ਰਿਲੇਟਡ ਚਾਹੀਦੀ ਆ ਤਾਂ ਆਪਾਂ ਉਹਦੀ 'ਚ ਪਰਟੀਕੂਲਰ ਜਗ੍ਹਾ 'ਤੇ ਜਾ ਕੇ ਆਪਾਂ ਦੇਖਾਂਗੇ, ਹੈ ਨਾ। ਵੀ ਜਗ੍ਹਾ ਜਗ੍ਹਾ ਆਪਾਂ ਨੂੰ ਮੱਥਾ ਮਾਰਨ ਦੀ ਲੋੜ ਨਹੀਂ ਹੁੰਦੀ ਵੀ ਆਹ ਚੀਜ਼ ਕਿੱਥੇ ਰੱਖੀ ਆ। ਅਤੇ ਰਾਈਸ ਬਿਲਕੁਲ ਹੀ ਖਤਮ ਹੋਏ ਪਏ ਸੀ, ਰਾਈਸ ਨੂੰ ਮੈਂ ਪਾ ਦਿੰਦੀ ਹਾਂ ਕੰਟੇਨਰ ਵਿੱਚ। ਮੈਂ ਕਿਹਾ ਜੀ ਪੈਕਟ ਮੈਂ ਐਂ ਰੱਖੂੰਗੀ, ਜਗ੍ਹਾ ਵੀ ਬਹੁਤ ਲਊਗਾ। ਕੰਟੇਨਰ 'ਚ ਪਾ ਕੇ ਕੰਟੇਨਰ ਬਾਹਰ ਵਾਲੇ ਕਿਚਨ 'ਚ ਰੱਖ ਆਊਂਗੀ। ਅਤੇ ਇੰਨਾ ਵੱਡਾ ਪੈਕਟ ਮੇਰਾ ਇਹ ਰਾਈਸ ਦਾ ਵੀ ਜਗ੍ਹਾ ਵੀ ਨਹੀਂ ਫਿਰ ਇਹਨੇ ਲੈਣੀ, ਚਲੋ ਕੰਟੇਨਰ ਕਿਚਨ 'ਚ ਬਾਹਰ ਰੱਖ ਆਉਂਦੀ ਹਾਂ।
ਤੇ ਇਹਦੇ ਵਿੱਚ ਮੈਂ ਗੋਲੀਆਂ ਪਾਉਣੀਆਂ ਭੁੱਲ ਗਈ, ਫਿਰ ਗੋਲੀਆਂ ਨਾ ਮੈਂ ਬਾਅਦ ਵਿੱਚ ਪਾਈਆਂ, ਮੇਰੇ ਦਿਮਾਗ 'ਚੋਂ ਨਿਕਲ ਗਿਆ ਵੀ ਮੈਂ ਗੋਲੀਆਂ ਪਾ ਦਾਂ ਚਾਵਲ 'ਚ ਕੀੜੇ ਲੱਗਣ ਤੋਂ। ਅਤੇ ਰਾਸ਼ਨ ਸੰਭਾਲਣ ਤੋਂ ਬਾਅਦ ਸਾਰਾ ਸਮਾਨ ਮੈਂ ਅੱਛੀ ਤਰ੍ਹਾਂ ਜਿੱਥੇ ਜਿੱਥੇ ਪਹੁੰਚਾਉਣਾ ਸੀ ਉਹਦੇ ਥਾਂ ਸਿਰ ਰੱਖਤਾ। ਅਤੇ ਹੁਣ ਆਹ ਵਾਲੇ ਰੂਮ ਦੀ ਮੈਂ ਕਰਨੀ ਸੀ ਬੈੱਡ ਸ਼ੀਟ ਚੇਂਜ। ਪਹਿਲਾਂ ਮੈਂ ਡਸਟਿੰਗ ਕਰੀ, ਫਿਰ ਮੈਂ ਵਿਛਾ ਰਹੀ ਹਾਂ ਬੈੱਡ ਸ਼ੀਟ। ਨੀਚੇ ਵਾਲੀ ਬੈੱਡ ਸ਼ੀਟ ਸੇਮ ਹੈ, ਉੱਪਰ ਵਾਲੀ ਬੈੱਡ ਸ਼ੀਟ ਕਰਨੀ ਸੀ ਚੇਂਜ, ਅੱਜ ਇਹ ਚੇਂਜ ਕਰਤੀ। ਪਹਿਲਾਂ ਸੋਚ ਰਹੀ ਸੀ ਨਾ ਚੇਂਜ ਕਰਾਂ ਜਾਂ ਸ਼ਾਮ ਨੂੰ ਕਰਦਾ, ਫਿਰ ਮੈਂ ਕਿਹਾ ਕੰਮ ਤਾਂ ਮੁੱਕਦੇ ਹੀ ਨਹੀਂ ਹੈਗੇ ਨਾ, ਸ਼ਾਮ ਨੂੰ ਵੀ ਕਰੂੰਗੀ, ਹੁਣ ਹੀ ਕਰਦਾ ਨਹੀਂ, ਕੋਈ ਗੱਲ ਨਹੀਂ, ਜਿੱਥੇ ਹੋਰ ਉੱਥੇ ਹੋਰ। ਗਰਮੀ ਇੰਨੀ ਜ਼ਿਆਦਾ ਹੋਈ ਪਈ ਸੀ, ਬਹੁਤ ਬੁਰੀ ਹਾਲਤ ਹੋ ਰਹੀ ਸੀ ਗਰਮੀ ਨਾਲ। ਅਤੇ ਫਾਈਨਲੀ ਬੈੱਡ ਸ਼ੀਟ ਹੋ ਗਈ ਚੇਂਜ। ਬੈੱਡ ਸ਼ੀਟ ਚੇਂਜ ਕਰਨ ਨਾਲ ਹੀ ਮੈਨੂੰ ਤਾਂ ਰੂਮ ਨਾ ਬਹੁਤ ਸੋਹਣਾ ਲੱਗਦਾ, ਬਹੁਤ ਸਕੂਨ ਮਿਲਦਾ ਸਿਰਫ ਇੱਕ ਬੈੱਡ ਸ਼ੀਟ ਚੇਂਜ ਕਰਕੇ। ਤਾਂ ਟੈਡੀ ਵੀ ਇੱਥੇ ਰੱਖ ਦਿੰਦੇ ਹਾਂ। ਅਤੇ ਹੁਣ ਉਤਾਰਨੇ ਸੀ ਕੱਪੜੇ ਬਾਹਰੋਂ, ਕੱਪੜੇ ਸੁੱਕ ਚੁੱਕੇ ਸੀ। ਅੱਜ ਮੈਂ ਕੱਪੜਿਆਂ ਵੱਲ ਇੱਕ ਵੀ ਗੇੜਾ ਨਹੀਂ ਮਾਰਿਆ ਸਵੇਰ ਦਾ ਇੱਕ ਵੀ। ਅੱਗੇ ਮੈਂ ਥੋੜ੍ਹਾ ਥੋੜ੍ਹਾ ਟਾਈਮ ਬਾਅਦ ਜਾਂਦੀ, ਅਲਟਾ ਪਲਟੀ ਕਰਦੀ, ਪਰ ਅੱਜ ਫਾਈਨਲੀ ਮੇਰਾ ਹੁਣ ਸਾਰੇ ਕੰਮ ਕਰਨ ਤੋਂ ਬਾਅਦ ਫੇਰ ਟਾਈਮ ਲੱਗਿਆ। ਕੁਛ ਕੱਪੜੇ ਮੋਟੇ ਕੱਪੜੇ ਸੀ, ਪੈਂਟਾਂ ਵਗੈਰਾ ਪਜਾਮੇ, ਉਹਨਾਂ ਦੇ ਨੇਫੇ ਗਿੱਲੇ ਸੀ, ਬਾਕੀ ਸੁੱਕ ਚੁੱਕੇ ਸੀਗੇ ਸਾਰੇ।
ਹੁਣ ਮੈਂ ਤੁਹਾਨੂੰ ਦਿਖਾਉਂਦੀ ਆਪਣੀ ਸ਼ਾਪਿੰਗ ਜਿਹੜੀ ਅਸੀਂ ਕੱਲ੍ਹ ਕਰੀ ਸੀ ਮਿਸਟਰ ਡੀ I Y store 'ਚੋਂ ਤੇ ਜ਼ੂਡੀਓ 'ਚੋਂ, ਮੈਂ ਦਿਖਾਉਂਦੀ ਆ। ਫਿਰ ਮੈਨੂੰ ਆਏ ਹੋ ਮੈਂ ਸਮਾਨ ਆਪਣੀ ਆਪਣੀ ਜਗ੍ਹਾ ਜਿੱਥੇ ਮੈਂ ਰੱਖਣਾ ਰੱਖ ਦੂੰਗੀ, ਹੈ ਨਾ। ਪਹਿਲਾਂ ਦਿਖਾਉਣੀ mister D I Y store the shopping. Mister D I Y store ਤੇ ਸਭ ਕੁਝ ਮਿਲਦਾ, ਵੀਡੀਓ ਬਣਾਉਣ ਉਹਨਾਂ ਨੇ ਦਿੱਤੀ ਨਹੀਂ। ਤਾਂ ਤੁਸੀਂ ਕੋਈ organization ਦੇ ਰਿਲੇਟਡ ਘਰ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ, ਕਰੋਕਰੀ ਰਿਲੇਟਡ ਬਹੁਤ ਸਾਰੀਆਂ ਚੀਜ਼ਾਂ ਨੇ, ਕਿਸੇ ਮਰਜ਼ੀ ਟਾਈਪ ਦਾ ਕੰਟੇਨਰ, ਟਿਫਿਨ, ਹੈ ਨਾ, ਆਪਣੀ ਕਰੋਕਰੀ 'ਚ ਜਿਵੇਂ ਗਲਾਸ, ਚਾਹ ਕੌਫੀ ਵਾਲੇ ਮੱਗ, ਕੁਛ ਵੀ ਤੁਸੀਂ ਲੈ ਸਕਦੇ ਹੋ। ਬਹੁਤ ਅੱਛਾ ਸਟੋਰ ਲੱਗਾ ਸਾਨੂੰ, ਸਮਾਨ ਬਹੁਤ ਅੱਛਾ ਸੀ, ਪੈਟਸ ਦੇ ਰਿਲੇਟਡ ਬਹੁਤ ਸਾਰਾ ਸਮਾਨ ਸੀਗਾ। ਇਹ ਦਵਿੰਦਰ ਨੇ ਕਾਰ ਲਈ ਡਸਟਰ ਲਿਆ। ਇਹ ਜਿਹੜਾ ਉੱਪਰ ਇਹਦਾ ਕਵਰ ਹੈ, ਜਰਾਬ ਵਾਂਗੂ ਉਤਰ ਜਾਂਦਾ, ਵਾਸ਼ ਹੋ ਜਾਂਦਾ। ਵਾਸ਼ ਕਰਕੇ ਤੁਸੀਂ ਦੁਬਾਰਾ ਫਿਰ ਚੜਾ ਕੇ ਰੱਖ ਦਿਓ, ਇੱਦਾਂ ਇੱਦਾਂ ਉਤਰ ਜਾਂਦਾ ਇਹ। ਇਹ ਸਾਈਡ ਤੇ ਲੋਕ ਜਿਹਦੇ ਵਿੱਚ ਇਹਨੂੰ ਫਸਾ ਦਿਓ। ਕਾਰ ਲਈ ਲਿਆ, ਅੰਦਰ ਇੰਟੀਰੀਅਰ ਲਈ ਡਸਟਿੰਗ ਕਰਨ ਵਾਸਤੇ। ਪੂਰਾ ਵਧੀਆ ਮਾਈਕਰੋਫਾਈਬਰ ਦਾ ਇਹ। ਇਹ ਹੰਡਰਡ ਰੁਪੀਸ ਦਾ, ਹੰਡਰਡ ਪਤਾ ਨਹੀਂ ਹੰਡਰਡ ਐਂਡ ਫਾਈਵ ਕੁਛ ਐਂ ਜਿਹੇ ਸੀਗਾ। ਦਵਿੰਦਰ ਨੇ ਆਪਣੀ ਕਾਰ ਲਈ ਕਾਫੀ ਚੀਜ਼ਾਂ ਖਰੀਦੀਆਂ ਉੱਥੋਂ। ਪਹਿਲਾਂ ਮੈਂ ਤੁਹਾਨੂੰ ਉਹਨਾਂ ਦੀਆਂ ਦਿਖਾਉਂਦਾ। ਇਹਨਾਂ ਲਈ ਨੇ ਪਰਫਿਊਮ ਕਾਰ ਲਈ। ਪਰਫਿਊਮ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ, ਆਪਦੇ ਲਈ ਲੈਣਾ ਹੋਵੇ ਜਾਂ ਕਾਰ ਲਈ ਲੈਣਾ ਹੋਵੇ, ਬਹੁਤ ਜ਼ਿਆਦਾ ਸ਼ੌਕੀਨ ਨੇ ਪਰਫਿਊਮਸ ਦੇ। ਆਹ ਤਿੰਨ ਇਹਨਾਂ ਨੇ ਕਾਰ ਲਈ ਲਏ ਨੇ ਪਰਫਿਊਮਸ। ਇਹ ਵੀ ਹੰਡਰਡ ਹੰਡਰਡ ਦੇ ਨੇੜੇ ਤੇੜੇ ਨੇ, ਇੱਕ ਹੰਡਰਡ ਤੋਂ ਦਸ ਪੰਦਰਾਂ ਉੱਪਰ ਹੈ, ਇੱਕ ਹੰਡਰਡ ਦਸ ਪੰਦਰਾਂ ਨੀਚੇ ਆਏ ਨੇ ਕੁਛ। ਇਹਨਾਂ ਦੇ ਪ੍ਰਾਈਸ ਤਿੰਨਾਂ ਦੀ ਨੀਅਰ ਅਬਾਊਟ ਹੰਡਰਡ ਨੇ। ਮੈਂ ਲਏ ਨੇ ਉੱਥੋਂ ਦੋ ਬਾਊਲਸ ਆਹ ਵਾਲੇ। ਇਹ ਹੈ ਤਾਂ ਉਹਦੇ ਨੇ ਮੈਲਾਮਾਈਨ ਦੇ ਬਾਊਲਸ ਨੇ, ਪਰ ਇਹ ਲੁੱਕ ਦੇਖਣ ਨੂੰ ਐਂ ਲੱਗਦਾ ਜਿਵੇਂ ਸੈਰਾਮਿਕ ਦੇ ਹੁੰਦੇ ਨੇ। ਜੋ ਉੱਥੇ ਪਏ ਇੱਕ ਵਾਰ ਤਾਂ ਮੈਂ ਮੈਨੂੰ ਵੀ ਲੱਗਿਆ ਵੀ ਸੈਰਾਮਿਕ ਦੇ ਬਾਊਲਸ ਨੇ, ਕਿੰਨਾ ਸੋਹਣਾ ਪ੍ਰਿੰਟ ਹੈ ਇਹਨਾਂ ਉੱਪਰ। ਫਿਰ ਮੈਂ ਕਿਹਾ ਚਲੋ ਮੈਂ ਲੈਂਦੀ ਹਾਂ। ਮੇਰੇ ਕੋਲ ਆਹ ਵਾਲਾ ਸਾਈਜ਼ ਨਹੀਂ ਸੀ ਬਾਊਲਸ ਦਾ, ਮੇਰੇ ਕੋਲ ਇਹ ਤੋਂ ਵੱਡੇ ਵੱਡੇ ਹੈਗੇ ਨੇ, ਪਰ ਆਹ ਵਾਲਾ ਸਾਈਜ਼ ਨਹੀਂ ਸੀ। ਫਿਰ ਮੈਂ ਕਿਹਾ ਦੋ ਲੈ ਲੈਂਦੀ ਹਾਂ। ਕੁਆਲਿਟੀ ਬਹੁਤ ਅੱਛੀ ਹੈ। ਇਹਨਾਂ ਦੇ ਪ੍ਰਾਈਸ ਤੇ ਮੈਂ ਗੱਲ ਕਰਾਂ, ਇੱਕ ਸੌ ਪੰਜਾਹ ਦਾ ਇੱਕ ਹੈ, ਤਿੰਨ ਸੌ ਦੇ ਦੋ ਨੇ। ਉਹ ਆਪਾਂ ਆਪਣੀ ਮਰਜ਼ੀ, ਇੱਕ ਲਓ, ਦੋ ਲਓ, ਤਿੰਨ ਲਓ, ਚਾਰ ਲਓ, ਜਿੰਨੇ ਮਰਜ਼ੀ ਲਓ।
ਇਹ ਦੇਖੋ, ਉਹ 'ਚ D-mart 'ਚ ਵੀ ਪਏ ਹੁੰਦੇ, ਪਰ D-mart ਦੀ ਕੁਆਲਿਟੀ ਬਹੁਤ ਹਲਕੀ ਹੁੰਦੀ, ਉਹ ਵੀ ਮੈਂ ਹੱਥ ਲਗਾ ਕੇ ਦੇਖਦੀ ਹੁੰਦੀ ਹਾਂ ਨਾ, ਪਰ ਉਹਨਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਇੰਨੀ ਵਧੀਆ ਨਹੀਂ ਹੁੰਦੀ ਹੈ ਕਿ D-mart ਦੀ, ਪਰ ਆਹ ਕੁਆਲਿਟੀ ਬਹੁਤ ਜ਼ਿਆਦਾ ਅੱਛੀ ਹੈ। ਬਹੁਤ ਇੱਕ ਹਲਕੀ ਜਿਹੀ ਮੈਲਾਮਾਈਨ ਹੁੰਦੀ ਹੈ ਨਾ, ਬਹੁਤ ਲਾਈਟ weight ਤੇ ਬਹੁਤ ਜ਼ਿਆਦਾ ਆ ਸਲੀਕ ਜਿਹਾ ਡਿਜ਼ਾਈਨ ਆ, ਉਹ ਮੋਟੀ ਜਿਹੀ ਹੁੰਦੀ, ਉਹ ਨਹੀਂ ਹੈਗੀ। ਕੁਆਲਿਟੀ ਬਹੁਤ ਅੱਛੀ ਹੈ, ਪ੍ਰਿੰਟ ਵੀ ਮੈਨੂੰ ਬਹੁਤ ਅੱਛੀ ਲੱਗੀ। ਦੇਖਣ ਨੂੰ ਲੁੱਕ ਵਾਈਜ਼ ਲੱਗਦੀ ਜਿਵੇਂ ਸੈਰਾਮਿਕ ਦੇ ਹੁੰਦੇ ਨੇ, ਪਰ ਹੈ ਇਹ ਮੈਲਾਮਾਈਨ ਦੇ ਨੇ। ਇੱਕ ਲਈ ਮੈਂ ਆਹ ਵਾਲੀ ਬਾਸਕਟ ਮਿਸਟਰ ਡੀ I Y ਚ, ਇਹ ਮੈਨੂੰ ਬਹੁਤ ਕਿਊਟ ਲੱਗੀ, ਬਹੁਤ ਕਿਊਟ ਲੱਗੀ। ਮੈਨੂੰ ਪਤਾ ਨਹੀਂ ਮੈਂ ਕਾਹਦੇ ਵਾਸਤੇ ਯੂਜ਼ ਕਰਨੀ, ਪਰ ਮੈਂ ਇੱਕ ਲੈ ਲਈ ਕਿਉਂਕਿ ਕਦੇ ਮੈਂ ਦੇਖੀ ਨਹੀਂ ਕਿਸੇ ਹੋਰ ਸਟੋਰ ਤੇ, ਸ਼ਾਪ ਤੇ ਕਦੇ ਨਹੀਂ ਦੇਖੀ ਆਹ ਵਾਲਾ ਡਿਜ਼ਾਈਨ। ਫਿਰ ਮੈਂ ਕਿਹਾ ਇੱਕ ਮੈਂ ਲੈ ਲੈਣੀ ਆ, ਪਰ ਮੈਨੂੰ I don't know ਕਿ ਮੈਂ ਯੂਜ਼ ਕਿਵੇਂ ਕਰਨੀ ਆ, ਦੇਖਾਂਗੀ ਹੈ ਨਾ। ਜਿਵੇਂ ਪਹਿਲਾਂ ਨੇ ਮੰਮੀਆਂ ਦੇ ਟਾਈਮ 'ਚ ਟੋਕਰੀਆਂ ਹੁੰਦੀਆਂ ਸੀ, ਉਹ ਵਾਲੀ ਸ਼ੇਪ ਹੈ। ਤੇ ਦੋ ਲਈ ਨਾਲ ਵਾਲੇ ਸਮੂਦੀਜ਼ ਵਾਲੇ ਜਾਰ, ਸਮੂਦੀ ਸ਼ੇਕਸ ਵਾਲੇ ਜਾਰ ਲਏ ਨੇ ਦੋ ਆ ਵਾਲੇ, ਗਲਾਸ ਕੰਟੇਨਰ ਨੇਗੇ। ਇਹਨਾਂ ਦਾ ਪ੍ਰਾਈਸ, ਇਹਦਾ ਪ੍ਰਾਈਸ ਹੈਗਾ ਪਚਾਸੀ, ਇਹਨਾਂ ਦਾ ਪ੍ਰਾਈਸ ਹੈਗਾ ਇੱਕ ਸੌ ਦਸ ਈਚ, ਇੱਕ ਸੌ ਦਸ ਦਾ ਇੱਕ ਆ। ਦੋ ਸੇਮ ਸੀ ਆ ਲੈ ਲਏ। ਇੰਨਾ ਕੁ ਸਮਾਨ ਆ ਸੀ ਮਿਸਟਰ ਡੀ I Y ਦਾ ਸਮਾਨ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜ਼ੂਡੀਓ ਵਾਲਾ ਸਮਾਨ। ਜ਼ੂਡੀਓ 'ਚ ਮੈਂ ਸਿਰਫ ਆਪਣੇ ਟੀ-ਸ਼ਰਟਸ ਹੀ ਖਰੀਦੀਆਂ ਨੇ, ਹੋਰ ਕੁਛ ਨਹੀਂ ਖਰੀਦਿਆ। ਦਵਿੰਦਰ ਨੂੰ ਨਹੀਂ ਅੱਛਾ ਲੱਗਾ ਸਟੱਫ, ਕਹਿੰਦੇ ਮੇਰੇ ਲੈਣ ਦਾ ਹੈ ਨਹੀਂ, ਮੈਂ ਤਾਂ ਨਹੀਂ ਇਹ ਲੈਂਦਾ ਹੈਗਾ, ਮੈਂ ਨਹੀਂ ਕਦੇ ਇਹੋ ਜਿਹਾ ਪਾਇਆ, ਨਾ ਮੈਂ ਪਾਵਾਂ। ਆਹ ਖਰੀਦੇ ਨੇ ਮੈਂ ਟੀ-ਸ਼ਰਟ, ਪਿੱਛੇ ਪ੍ਰਿੰਟ ਆ, ਆਹ ਬੈਕ ਸਾਈਡ ਆ ਪ੍ਰਿੰਟ ਵਾਲੀ, ਆਹ ਫਰੰਟ ਹੈ, ਆਹ ਫਰੰਟ ਹੈ। ਅਲੱਗ-ਅਲੱਗ ਕਲਰ 'ਚ ਲਈਆਂ ਨੇ ਮੈਂ। ਸੈਕਿੰਡ ਤੇ ਆਹ ਥਰਡ ਹੈ, ਇਹ ਪਲੇਨ, ਆਲਮੋਸਟ ਪਲੇਨ ਵਾਂਗੂ ਹੀ ਬਸ ਇਹ। ਤੇ ਫੋਰਥ ਆ ਵਾਲੀ ਹੈ, ਪਿੱਛੇ ਇਹਦੇ ਡਿਜ਼ਾਈਨ ਆ, ਆਹ ਵੀ ਕਲਰਫੁਲ ਦੇ ਮੈਨੂੰ ਅੱਛਾ ਲੱਗਾ। ਬੈਕ ਸਾਈਡ ਆ ਵਾਲੀ ਟੀ-ਸ਼ਰਟ ਦੀ। ਔਰ ਇਹਨਾਂ ਦੇ ਪ੍ਰਾਈਸ ਜੇ ਮੈਂ ਗੱਲ ਕਰਾਂ ਤਿੰਨ ਸੌ ਈਚ ਹੈ, ਤਿੰਨ ਸੌ ਦੀ ਇੱਕ ਟੀ-ਸ਼ਰਟ ਆ। ਦੇਖੋ, ਤਿੰਨ ਸੌ ਦੀ ਇੱਕ ਟੀ-ਸ਼ਰਟ ਆ, ਚਾਰੇ ਤਿੰਨ ਤਿੰਨ ਸੌ ਦੀਆਂ ਨੇਗੀਆਂ। ਜੇ ਸਟੱਫ ਦੀ ਮੈਂ ਗੱਲ ਕਰਾਂ ਤਾਂ ਸਟੱਫ ਦੇਖਣ ਨੂੰ ਤਾਂ ਕਾਟਨ ਲੱਗ ਰਿਹਾ, ਦੇਖੋ ਬਾਕੀ ਪਾ ਕੇ ਵਾਸ਼ ਕਰਕੇ ਫੇਰ ਪਤਾ ਲੱਗੂਗਾ ਹਨਾ। ਸਟੱਫ ਬਹੁਤ ਵਧੀਆ ਮੈਨੂੰ ਲੱਗਿਆ ਵੀ ਘਰੇ ਪਾਉਣ ਨੂੰ ਵਧੀਆ ਲੱਗਿਆ, ਜਿਵੇਂ ਬਾਹਰ ਅੰਦਰ ਕਹਾ ਮੈਨੂੰ ਨਹੀਂ ਪਤਾ ਵੀ ਧੋ ਕੇ ਕਿਹੋ ਜਿਹਾ ਨਿਕਲੂਗਾ, ਆਫਟਰ ਵਾਸ਼ ਸ਼ਰਿੰਕ ਹੋ ਜੇ, ਮੇ ਵੀ ਜ਼ਿਆਦਾ ਖੁੱਲੀ ਹੋ ਜੇ ਹਨਾ, ਕੁਛ ਪਤਾ ਨਹੀਂਗਾ। ਉਹ ਦੇਖਣ ਨੂੰ ਹਾਲੇ ਮੈਨੂੰ ਸਟੱਫ ਠੀਕ ਲੱਗਿਆ ਤਾਂ ਮੈਂ ਤਿੰਨ ਚਾਰ ਮੈਂ ਲੈ ਲਈਆਂ ਘਰੇ ਪਾਉਣ ਵਾਸਤੇ। ਬਾਕੀ ਪਾਏ ਤੋਂ ਧੋਏ ਤੋਂ ਸਟੱਫ ਦਾ ਫੇਰ ਪਤਾ ਲੱਗੂ ਵੀ ਕਿਵੇਂ ਨਿਕਲਦਾ ਇਹ ਸਟੱਫ। ਸੋ ਬਸ ਇੰਨੀ ਕੁ ਸੀ ਸਾਡੀ ਸ਼ਾਪਿੰਗ। D-mart ਚ ਵਾਲਾ ਸਮਾਨ ਮੈਂ ਤੁਹਾਨੂੰ ਦਿਖਾਤਾ, ਜ਼ੂਡੀਓ ਵਾਲਾ ਦਿਖਾਤਾ, ਮਿਸਟਰ ਡੀ I ਵਾਲਾ ਮਿਸਟਰ ਡੀ I ਵਾਲਾ ਵੀ ਦਿਖਾਤਾ।
ਸੋ ਇੰਨੀ ਸ਼ਾਪਿੰਗ ਸੀਗੀ। ਇਹ ਜ਼ੂਡੀਓ ਤੇ ਐਂਡ ਮਿਸਟਰ ਡੀ I Y ਤੇ ਸਾਡਾ ਫਸਟ ਐਕਸਪੀਰੀਅੰਸ ਸੀ ਸਮਾਨ ਦਾ, ਤੇ ਦੇਖਾਂਗੇ ਅਗਰ ਨੈਕਸਟ ਟਾਈਮ ਅੱਛਾ ਲੱਗਿਆ ਸਟੱਫ ਜ਼ੂਡੀਓ ਦਾ ਤਾਂ ਮੈਂ ਕਦੇ ਖਰੀਦਾਂਗੇ, ਹਨਾ। ਫਸਟ ਟਾਈਮ ਮੈਂ ਜ਼ੂਡੀਓ ਤੋਂ ਇਹ ਕੱਪੜੇ ਖਰੀਦੇ ਨੇਗੇ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜਿਹਨੇ ਨਹੀਂ ਕੀਤਾ ਹੋਇਆ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।